ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਧਰਨ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਮਹੱਲਾ ਪੰਜਵਾਂ। ਫਿਰਦੀ ਫਿਰਦੀ ਦਹਿ ਦਿਸਾ, ਜਲ ਪਰਬਤ ਬਨ ਰਾਏ। ਜਿੱਥੈ ਜਿੱਥੈ ਡਿਠਾ ਮਿਰਤਕੋ, ਇੱਲ ਬੈਠੀ ਆਏ। ਪੌੜੀ। ਸਰਬ ਸੁਖਾ ਫਲ ਲੋੜੀਐ, ਸੋ ਸੱਚ ਕਮਾਵਾ। ਨੇੜੇ ਦੇਖੋ ਪਾਰ ਬ੍ਰਹਮ, ਇਕ ਨਾਮ ਧਿਆਵਾ। ਹੋਏ ਸਗਲ ਕੀ ਰੇਣੁਕਾ, ਹਰ ਸੰਗ ਸਮਾਵਾ। ਦੂਖ ਨ ਦੇਈ ਕਿਸੈ ਜੀ, ਪਤ ਸਿਉ ਕਰ ਜਾਵਾ। ਪਤਿਤ ਪੁਨੀਤ ਕਰਤਾ ਪੁਰਖ, ਨਾਨਕ ਸੁਣਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ ਦਾਸਨ ਦਾਸ ਕਹਿ ਜਨ ਨਾਨਕ। ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਲੜੀਵਾਰ ਦਾ 17 ਨੰਬਰ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 322 ਅੰਗ ਤੇ ਸੁਸ਼ੋਭਿਤ ਹੈ। ਸ਼ਲੋਕ ਮਹੱਲਾ ਪੰਜਵਾਂ। ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਕਹਿੰਦੇ ਜਿਹਦੇ ਮਨ ਦੇ ਵਿੱਚ ਨਿਰੰਕਾਰ ਦਾ ਨਾਮ ਚੰਗਾ ਲੱਗਣ ਲੱਗ ਜਾਏ, ਪ੍ਰੇਮ ਮਨ ਉਠਾ, ਮਨ ਨੂੰ ਭਾਣ ਲੱਗ ਜਾਏ, ਉਹ ਇਸ ਤਰ੍ਹਾਂ ਹੈ ਧਰਨ ਸਵੰਨੀ ਖੜ ਰਤਨ ਜੜਾਵੀ। ਜਿਵੇਂ ਧਰਤੀ ਤੇ ਉਹ ਕਹਿੰਦੇ ਸਵੇਰੇ ਸਵੇਰੇ ਧੁੰਦ ਪਈ ਹੁੰਦੀ ਹੈ, ਓਸ ਆਈ ਹੁੰਦੀ ਹੈ, ਕਿੰਨੀ ਮਨਮੋਹਕ ਲੱਗਦੀ ਹੈ, ਐਂ ਲੱਗਦਾ ਜਿਵੇਂ ਰਤਨ ਨੇ, ਰਤਨ ਲਿਸ਼ਕ ਮਾਰਦੇ ਨੇ। ਪਰ ਸਤਿਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਉਹ ਜਿਹੜੀ ਮਨਮੋਹਕ ਚਮਕ ਹੈ, ਜਿਹਦੇ ਮਨ 'ਚ ਨਿਰੰਕਾਰ ਭਾ ਗਿਆ, ਇੰਜ ਸਮਝ ਲਓ ਉਹਦੇ ਲਈ ਹੀਰੇ ਰਤਨ ਜਵਾਹਰ ਮਿਲ ਗਏ ਨੇ, ਜਿਹਨੂੰ ਨਿਰੰਕਾਰ ਚੰਗਾ ਲੱਗ ਗਿਆ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਨਾਨਕ, ਸਿਰਫ ਇੰਨਾ ਹੀ ਨਹੀਂ, ਮਨ ਰਤਨ ਹੀ ਨਹੀਂ ਮਿਲਣਗੇ। ਕਹਿੰਦੇ ਸਭੇ ਕਾਜ ਸੁਹੇਲੜੇ ਥੀਏ, ਉਹਦੇ ਸਾਰੇ ਕਾਰਜ ਵੀ ਸੰਪੂਰਨ ਹੋ ਜਾਣਗੇ, ਸਾਰੇ ਕੰਮ ਮੁਕੰਮਲ ਹੋ ਜਾਣਗੇ, ਜਿਹੜਾ ਇੱਛੇਗਾ ਸੋ ਪੂਰਨ ਹੋ ਜਾਏਗਾ। ਗੁਰੂ ਨਾਨਕ ਸਤਿਗੁਰੂ ਤੁਠਾ। ਉਹ ਗੁਰੂ ਨਾਨਕ ਮੇਰਾ ਸਤਿਗੁਰੂ ਐਸਾ ਹੈ ਜਿੱਤੇ ਤਰੁੱਠ ਜਾਏ ਉਹਦੇ ਸਾਰੇ ਕਾਰਜ ਸਫਲੇ ਕਰ ਦਿੰਦਾ, ਕਿਉਂਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ।
ਕਹਿੰਦੇ ਜਿਹੜਾ ਮੁਖ ਤੋਂ ਇੱਕ ਵਾਰੀ ਬੋਲ ਦਿੱਤਾ ਨਾ, ਸਤਿਗੁਰੂ ਕਹਿੰਦੇ ਇਸ ਸੰਸਾਰ 'ਚ ਵੀ ਸੰਪੂਰਨ ਹੋ ਜਾਏਗਾ, ਕਿਉਂਕਿ ਪੂਰਨ ਕਬੋ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ, ਦਿਨ ਦਿਨ ਚੜੈ ਸਵਾਇਆ ਪੂਰਨ ਹੋਤ ਨਾ ਘਾਟ। ਕਦੇ ਪੂਰਾ ਕੀਤਾ ਹੋਇਆ ਘਟਦਾ ਨਹੀਂ ਹੈ, ਪਰ ਜੇ ਪੂਰਾ ਨਿਰੰਕਾਰ ਕਰੇ ਤਾਂ। ਮਨੁੱਖ ਦਾ ਪੂਰਾ ਕੀਤਾ ਘਟ ਜਾਂਦਾ ਹਮੇਸ਼ਾ, ਪਰ ਨਿਰੰਕਾਰ ਦਾ ਨਹੀਂ ਘਟਦਾ। ਸਤਿਗੁਰੂ ਕਹਿੰਦੇ ਨੇ ਸੇ ਸਾਰੇ ਕਾਰਜ ਪੂਰਨ ਹੋ ਜਾਣਗੇ। ਮਹੱਲਾ ਪੰਜਵਾਂ ਕਿਸ ਤਰ੍ਹਾਂ ਹੋਣਗੇ? ਫਿਰਦੇ ਫਿਰਦੇ ਦਹਿ ਦਿਸਾ ਜਲ ਪਰਬਤ ਬਨ ਰਾਏ। ਫਿਰਦੀ ਫਿਰਦੀ ਕਹਿੰਦੀ ਮੈਂ ਉੱਡਦੀ ਉੱਡਦੀ, ਇੱਕ ਪੰਛੀ ਦਾ ਉਦਾਹਰਣ ਦਿੰਦੇ ਨੇ, ਇੱਲ ਦਾ ਉਦਾਹਰਣ ਦਿੰਦੇ ਨੇ। ਫਿਰਦੀ ਫਿਰਦੀ ਦਹਿ ਦਿਸਾ, ਮੈਂ ਦਸਾਂ ਦਿਸ਼ਾਵਾਂ ਵੱਲ ਉੱਡਦੀ ਉੱਡਦੀ, ਜਲ ਪਰਬਤ ਬਨ ਰਾਏ, ਜਲ ਦੇ ਵਿੱਚ, ਪਰਬਤਾਂ ਦੇ ਵਿੱਚ, ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚੋਂ ਦੀ ਹੁੰਦੀ ਹੋਈ, ਜਿੱਥੈ ਡਿਠੈ ਮ੍ਰਿਤਕ ਇੱਲ ਬੈਠੀ ਆਏ। ਕਹਿੰਦੇ ਜਿੱਥੇ ਮਰਿਆ ਹੋਇਆ ਕੋਈ ਦੇਖ ਲਏਗੀ ਇੱਲ, ਉੱਥੇ ਹੀ ਆ ਕੇ ਬੈਠੇਗੀ। ਕਹਿੰਦਾ ਮਤਲਬ ਆਪਣੇ ਮੂਲ ਨੂੰ ਛੱਡ ਦਿੰਦੀ ਹੈ ਇੱਲ। ਸਤਿਗੁਰੂ ਕਹਿੰਦੇ ਨੇ ਐਡੀ ਉੱਚੀ ਇੱਲ ਉੱਡਦੀ ਹੈ, ਮਨੁੱਖਾ ਤੂੰ ਵੀ ਨਿਰੰਕਾਰ ਨੂੰ ਛੱਡ ਕੇ ਆਪਣੇ ਮਨ ਦੀ ਉਡਾਰੀ ਅਸਮਾਨੀ ਲਾਉਂਦਾ। ਕਬੂ ਜੀਅੜਾ ਊਭ ਚੜਦਾ ਕਬੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨ ਰਹਤਾ ਚਾਰੇ ਕੁੰਡਾ ਭਾਲੇ। ਸਤਿਗੁਰੂ ਕਹਿੰਦੇ ਨੇ ਇਹ ਅਸਮਾਨੀ ਉੱਡ ਜਾਂਦਾ ਹੈ, ਆਪਣੇ ਖਸਮ ਨੂੰ ਛੱਡ ਦਿੰਦਾ ਹੈ। ਜਿਵੇਂ ਇੱਲ ਕਦੇ ਕਿੱਧਰੇ ਫਿਰਦੀ ਹੈ, ਕਦੇ ਕਿੱਥੇ ਫਿਰਦੀ ਹੈ, ਕਦੇ ਜਲ 'ਚ, ਕਦੇ ਪਰਬਤ 'ਚ, ਕਦੇ ਪਹਾੜਾਂ 'ਚ, ਕਦੇ ਜੰਗਲਾਂ ਦੇ ਵਿੱਚ, ਪਰ ਇੱਲ ਜਾ ਕੇ ਬਹਿੰਦੀ ਹੈ ਜਿੱਥੇ ਮਰਿਆ ਹੋਇਆ ਕੋਈ ਜੀਵ ਹੋਵੇ, ਸਿਰਫ ਉੱਥੇ ਜਾ ਕੇ ਬਹਿੰਦੀ ਹੈ ਇੱਲ। ਸਤਿਗੁਰੂ ਕਹਿੰਦੇ ਨੇ ਇਹ ਮਨ ਵੀ ਐਸਾ ਹੀ ਹੈ, ਸਾਰੀਆਂ ਦਸ਼ਾਂ ਦਿਸ਼ਾਵਾਂ ਵੱਲ ਭਟਕੇਗਾ, ਪਰ ਜਿੱਥੇ ਲੋਭ ਦਿਖੇਗਾ ਉੱਥੇ ਹੀ ਬੈਠੇਗਾ, ਜਿੱਥੇ ਨੂੰ ਆਪਦਾ ਫਾਇਦਾ ਦਿਖੇਗਾ। ਹਾਲਾਂਕਿ ਉਹ ਫਾਇਦਾ ਨਹੀਂ ਹੋਏਗਾ, ਨੁਕਸਾਨ ਹੁੰਦਾ ਹੈ, ਪਰ ਸਤਿਗੁਰੂ ਕਹਿੰਦੇ ਨੇ ਉਹ ਉਹਨੂੰ ਫਾਇਦਾ ਸਮਝਦਾ ਹੈ। ਲੋਭੀ ਜੰਤ ਨ ਜਾਣੀ ਭੱਖ ਭੱਖ ਸਭ ਖਾਏ। ਇਹ ਲੋਭੀ ਜਿਹੜਾ ਹੈ ਨਾ ਜਿਹੜਾ, ਕਦੇ ਥਿਰ ਟਿਕਦਾ ਹੀ ਨਹੀਂ ਹੈ, ਇਹ ਇੱਲ ਵਾਂਗ ਉਡਾਰੀਆਂ ਮਾਰਦਾ ਹੈ। ਇੱਲ ਗੰਦਗੀ 'ਚ ਬਹਿੰਦੀ ਹੈ, ਇਹ ਮਨ ਵੀ ਗੰਦਗੀ 'ਚ ਬਹਿੰਦਾ ਹੈ। ਉਦਾਹਰਣ ਸਾਨੂੰ ਇਹ ਦਿੱਤਾ ਹੈ ਸਤਿਗੁਰੂ ਨੇ। ਹੁਣ ਸਤਿਗੁਰੂ ਨੂੰ ਪੁੱਛੀਏ, ਸਤਿਗੁਰੂ ਇਹਦਾ ਇਲਾਜ ਕੀ ਹੈ? ਹੁਣ ਮਨ ਤਾਂ ਵਸ ਆਂਦਾ ਨਹੀਂ, ਇਹ ਮਨ ਵਸ ਨਾ ਹੋਵੇ ਥੱਕੇ ਕਰਮ ਕਮਾਏ, ਭੇਖ ਧਾਰੀ ਭੇਖ ਕਰ ਥੱਕੇ 68 ਤੀਰਥ ਨਾਏ। ਇਹ ਮਨ ਕੀ ਮੈਲ ਨਾ ਉਤਰੈ ਜੇ ਲੱਖ ਯਤਨ ਕਰਾਏ। ਇੱਥੇ ਤੱਕ ਕਹਤਾ ਕਣਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ ਅੰਨ ਬਸਤਰ ਭੂਮ ਪੇ ਨੈ ਮਿਲੀ ਯਾਰ ਦੁਆਰਾ। ਮੇਰੇ ਸਤਿਗੁਰੂ, ਮੈਂ ਇਸਤਰੀ ਵੀ, ਆਪਣੇ ਪੁੱਤੀਆਂ ਪੁੱਤਰ ਵੀ, ਆਪਣੀ ਧਨ ਦੌਲਤ ਵੀ, ਆਪਣੇ ਮਹਿਲ ਮੁਰਾਰੇ ਵੀ, ਸਭ ਕੁਝ ਦਾਨ ਵੀ ਕਰ ਦਵਾਂ, ਆਹ ਸਾਰੇ ਮਨ ਦੀ ਮੈਲ ਨਹੀਂ ਉਤਰਦੀ, ਫਿਰ ਹੰਕਾਰ ਆ ਜਾਏਗਾ। ਹੁਣ ਸਤਿਗੁਰੂ ਤੂੰ ਹੀ ਇਲਾਜ ਦੱਸ, ਮੇਰਾ ਮਨ ਹੈ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ ਗੰਦਗੀ 'ਚ ਬਹਿੰਦਾ ਹੈ। ਹੁਣ ਪੌੜੀ 'ਚ ਇਲਾਜ ਦਿੰਦੇ ਨੇ, ਕਿਉਂਕਿ ਡਾਕਟਰ ਉਹ ਸਿਆਣਾ ਜਿਹੜਾ ਨਬਜ਼ ਦੇਖ ਕੇ ਬਿਮਾਰੀ ਵੀ ਦੱਸੇ ਤੇ ਬਿਮਾਰੀ ਦਾ ਇਲਾਜ ਵੀ ਦੱਸੇ। ਇੱਥੇ ਸਤਿਗੁਰੂ ਨੇ ਬਿਮਾਰੀ ਵੀ ਸਾਡੀ ਦੱਸੀ ਹੈ ਤੇ ਇਲਾਜ ਵੀ ਦੱਸ ਰਹੇ ਨੇ। ਹੁਣ ਪੌੜੀ ਜਿਸ ਸਰਬ ਸੁਖਾ ਫਲ ਲੋੜੀਐ ਸੋ ਸੱਚ ਕਮਾਵੋ। ਕਮਾਵੋ ਨਹੀਂ ਹੈ, ਹੋੜਾ ਨਹੀਂ ਲੱਗਿਆ, ਊੜਾ ਨੂੰ ਔਂਕੜ ਹੈ, ਕਮਾਵੋ ਭਾਵ ਕਮਾਣਾ ਕਰੋ। ਕਹਿੰਦੇ ਜਿਹੜਾ ਸਾਰੇ ਸੁੱਖ ਦੇਣ ਵਾਲਾ, ਜੇ ਸੁੱਖ ਚਾਹੁੰਦਾ ਹੈ, ਨਾਨਕ ਦੁਖੀਆ ਸਤ ਸੰਸਾਰ ਸੋ ਸੁਖੀਆ ਜਿਸ ਨਾਮ ਆਧਾਰ। ਜੇ ਸੁੱਖ ਚਾਹੁੰਦਾ ਹੈ ਤਾਂ ਉਹ ਸੱਚ ਦੇ ਨਾਮ ਦੇ ਆਧਾਰ ਨੂੰ ਜਪਣਾ ਕਰੋ, ਸੱਚ ਨੂੰ ਕਮਾ। ਜਿਹੜਾ ਸਾਰਿਆਂ 'ਚ ਸੱਚ ਹੈ ਤੇ ਵਰਤਦਾ ਰਹੇ, ਅਟਲ ਹੈ ਸੱਚਾਈ। ਟਾਈਮ ਜ਼ਰੂਰ ਲੱਗ ਜਾਂਦਾ ਪਰ ਪ੍ਰਤੱਖ ਸੱਚਾਈ ਹੀ ਹੁੰਦੀ ਹੈ ਇੱਕ ਦਿਨ। ਜਿਸ ਸਰਬ ਸੁਖਾ ਫਲ ਲੋੜੀਐ, ਜਿਹੜਾ ਵੀ ਲੋੜਦਾ ਹੈ, ਜਿਹੜਾ ਵੀ ਚਾਹੁੰਦਾ ਹੈ ਸਾਰੇ ਸੁੱਖ, ਸੋ ਸੱਚ ਕਮਾਵੋ। ਉਹ ਭਾਈ ਸੱਚ ਕਮਾ, ਜਿਹੜਾ ਸੁੱਖ ਚਾਹੁੰਦਾ ਕਮਾਣਾ ਉਹਨੂੰ ਪਏਗਾ, ਦੂਜੇ ਦੇ ਕਮਾਇਆ ਨਹੀਂ। ਇੱਥੇ ਤੱਕ ਕਿ ਤੇਰੇ ਧੀਆਂ ਪੁੱਤਰ ਦੇ ਕਮਾਇਆ ਤੈਨੂੰ ਸੁੱਖ ਨਹੀਂ ਮਿਲੇਗਾ, ਤੇਰੀ ਮਿਹਨਤ ਕੀਤੀ ਤੈਨੂੰ ਮਿਲੇਗੀ। ਨੇੜੇ ਦੇਖੋ ਪਾਰ ਬ੍ਰਹਮ ਇਕ ਨਾਮ ਧਿਆਵੋ। ਨੇੜੇ ਦੇਖੋ ਪਾਰ ਬ੍ਰਹਮ, ਕਹਿੰਦੇ ਜੇ ਸੁੱਖ ਚਾਹੁੰਦਾ ਤੇ ਨੇੜੇ ਦੇਖਣਾ ਕਰ ਨਿਰੰਕਾਰ ਨੂੰ। ਇੱਕ ਨਾਮ ਧਿਆਵੋ, ਸਿਰਫ ਇੱਕ ਨਾਮ ਨਿਰੰਕਾਰ ਦਾ ਧਿਆ। ਹੋਏ ਸਗਲ ਕੀ ਰੇਣੁਕਾ ਹਰ ਸੰਗ ਸਮਾਵੋ। ਇੱਥੇ ਤੱਕ ਪਹਿਲਾ ਮਰਨ ਕਬੂਲ ਜੀਵਨ ਕੀ ਛੜਿਆ, ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਉਹੀ ਸ਼ਬਦ ਮਿਲ ਰਿਹਾ ਇੱਥੇ ਜਿਹੜਾ ਦੱਖਣਿਆਂ 'ਚ ਕਹਿੰਦੇ ਨੇ ਸਤਿਗੁਰੂ। ਕਹਿੰਦੇ ਭਾਈ ਹੋਏ ਸਗਲ ਕੀ ਰੇਣੁਕਾ, ਸਾਰਿਆਂ ਦੀ ਚਰਨ ਧੂੜ ਹੋ। ਪਹਿਲਾ ਮਰਨ ਕਬੂਲ ਜੀਵਨ ਕੀ ਛੜਿਆ ਹੋ ਸਭਨਾ ਕੀ ਰੇਣੁਕਾ। ਪਹਿਲਾਂ ਮਰਨਾ ਕਬੂਲ ਲਿਆ, ਸਾਨੂੰ ਸਮਝਾ ਵੀ ਦਿੱਤਾ ਸਤਿਗੁਰੂ ਨੇ ਮਰਨਾ ਪਿਛਲੇ ਸ਼ਬਦਾਂ 'ਚ। ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ, ਕਹਿੰਦੇ ਸਾਰਿਆਂ ਦੀ ਚਰਨ ਧੂੜ ਹੋ ਫਿਰ ਮੇਰੇ ਕੋਲ ਆ, ਮੈਂ ਨਹੀਂ ਤਾਂ ਗੱਲ ਕਰਨੀ। ਕਹਿੰਦੇ ਸਤਿਗੁਰੂ ਇਹੀ ਕਹਿੰਦੇ ਨੇ ਹੋਏ ਸਗਲ ਕੀ ਰੇਣੁਕਾ ਹਰ ਸੰਗ ਸਮਾਵੋ। ਜਦੋਂ ਸਾਰਿਆਂ ਦੇ ਚਰਨ ਧੂੜ, ਇਹ ਨਹੀਂ ਕਿ ਮਿੱਟੀ ਚੱਕ ਚੱਕ ਕੇ ਚਟਨੀ ਕਰ ਜਾਂ ਲਾਣੀ ਕਰ ਮੱਥੇ, ਨਹੀਂ, ਮਨ ਨੂੰ ਚਰਨ ਧੂੜ ਬਣਾ, ਮਨ ਨੂੰ ਬਿਲਕੁਲ ਡਾਊਨ ਲੈਵਲ ਤੇ ਲੈ ਜਾ। ਇੰਨਾ ਵੀ ਡਾਊਨ ਨਾ ਲੈ ਜੇ ਡਿਪਰੈਸ਼ਨ ਬਣ ਜਾਏ। ਸਤਿਗੁਰੂ ਕਹਿੰਦੇ ਇੰਨਾ ਡਾਊਨ ਲੈ ਜਾ, ਜੋ ਕੁਝ ਕਰਤਾ ਸੋ ਹਰ ਕੀਆ, ਮੇਰੇ ਕੀਤੇ ਕਛੂ ਨਾ ਹੋਵੇ। ਮੇਰੇ ਕੀਤਿਆਂ ਕੁਛ ਨਹੀਂ ਹੁੰਦਾ, ਜੋ ਕਰ ਰਿਹਾ ਸਤਿਗੁਰੂ ਕਰ ਰਿਹਾ। ਕਹਿੰਦੇ ਜਦੋਂ ਸਤਿਗੁਰੂ ਆ ਗਿਆ ਨਾ, ਫਿਰ ਹੰਕਾਰ ਨਹੀਂ ਆਏਗਾ, ਫਿਰ ਸਾਰਿਆਂ ਦੀ ਚਰਨ ਧੂੜ ਹੋ ਜਾਏਗਾ। ਕਹਿੰਦੇ ਫਿਰ ਹਰ ਸੰਗ ਸਮਾਵਾਉ, ਫਿਰ ਸਾਰੇ ਹਰੀ ਦੇ ਸਤਸੰਗੀ ਪੁਰਸ਼ਾਂ ਦੇ ਵਿੱਚ ਉਹਨਾਂ ਦੇ ਨਾਲ ਸਮਾ ਜਾਏਗਾ, ਇੱਕ ਮਿੱਕ ਹੋ ਜਾਏਗਾ। ਕਿਉਂਕਿ ਜਿਹੜੀ ਕੈਟਾਗਰੀ 'ਚ ਆਪਾਂ ਜਾਣਾ ਹੋਵੇ ਉਹਦੇ ਲੈਵਲ ਦੇ ਬਰਾਬਰ ਹੋਣਾ ਪੈਂਦਾ ਹੈ। ਜੇ ਆਪਾਂ VIP ਬੰਦਿਆਂ 'ਚ ਜਾਣਾ ਤਾਂ ਉਹਨਾਂ ਦੇ ਬਰਾਬਰ ਦਾ ਐਟੀਟਿਊਡ ਰੱਖਣਾ ਪਏਗਾ, ਜੇ ਆਪਾਂ ਗਰੀਬਾਂ 'ਚ ਜਾਣਾ ਤਾਂ ਉਹਨਾਂ ਦੇ ਵਰਗਾ ਹੋ ਕੇ ਜਾਣਾ ਪਏਗਾ। ਸਤਿਗੁਰੂ ਕਹਿੰਦੇ ਨੇ ਜੇ ਸੰਗਤ 'ਚ ਆਉਣਾ, ਸਤ ਸੰਗਤ 'ਚ ਆਉਣਾ, ਸਾਧੂਆਂ ਦੀ ਸੰਗਤ 'ਚ ਕੈਟਾਗਰੀ 'ਚ ਆਉਣਾ ਹੈ, ਤੇ ਪਹਿਲਾਂ ਮਨ ਨੂੰ ਸਾਧਨਾ ਤਾਂ ਸਿੱਖ।
ਪਹਿਲੇ ਮਨ ਪ੍ਰਬੁੱਧ ਹੈ ਆਪਣਾ, ਪਾਛੈ ਅਵਰ ਰਿਝਾਵੈ। ਪਹਿਲਾਂ ਆਪਣੇ ਆਪ ਨੂੰ ਸਮਝਾ ਲੈ, ਦੁਨੀਆ ਨੂੰ ਬਾਅਦ ਚ ਸਮਝਾਈ। ਦੂਖ ਨਾ ਦੇਈ ਕਿਸੇ ਜੀ ਪਤ ਸਿਉ ਘਰ ਜਾਵੋ। ਫਿਰ ਕਹਿੰਦੇ ਦੁੱਖ ਕਿਤੇ ਸੁਪਨੇ 'ਚ ਵੀ ਨਾ ਕਿਸੇ ਦੀ ਸੋਚ ਲਈ, ਸੁਪਨੇ 'ਚ ਵੀ, ਇੱਥੇ ਤੱਕ ਕਹਿ ਦਿੱਤਾ, ਸੁਪਨੇ 'ਚ ਵੀ ਦੁੱਖ ਸੋਚਿਆ ਤੇਰੇ ਹੀ ਅੱਗੇ ਹੋਏਗਾ। ਸੁੱਖ ਮੰਗਤ ਦੁੱਖ ਆਗਲ ਹੋਏ। ਸੁੱਖ ਮੰਗਦਾ ਹੈ, ਦੁੱਖ ਅੱਗੇ ਹੀ ਆਏਗਾ। ਕਿਉਂ ਆਏਗਾ? ਸਤਿਗੁਰੂ ਕਹਿੰਦੇ ਸੁਪਨੇ 'ਚ ਤੂੰ ਦੁੱਖ ਹੀ ਮੰਗਦਾ ਲੋਕਾਂ ਦਾ, ਸੁਪਨੇ 'ਚ ਤਾਂ ਲੋਕਾਂ ਲਈ ਮਾੜਾ ਹੀ ਮੰਗਦਾ ਹੈ। ਜੇ ਜੇ ਤੂੰ ਮੰਗੇਗਾ ਨਿਰੰਕਾਰ ਤੇਰੀ ਝੋਲੀ ਪਾਏਗਾ, ਕਿਉਂਕਿ ਮੰਗਦਾ ਤੂੰ ਹੈ। ਇਹੀ ਕਲਯੁਗ ਦਾ ਅਸੂਲ ਹੈ। ਇਹ ਕਰ ਕਰੇ ਸੋ ਇਹ ਕਰ ਪਾਏ। ਕਹਿੰਦੇ ਇੱਕ ਹੱਥ ਮੰਗ ਲੈ ਕਿਸੇ ਦਾ ਮਾੜਾ, ਦੂਜੇ ਹੱਥ ਤੇਰਾ ਮਿਲ ਜਾਏਗਾ ਨਾਲ ਦੀ ਨਾਲ ਮਾੜਾ। ਸਤਿਗੁਰੂ ਕਹਿੰਦੇ ਮਾੜਾ ਮੈਨੂੰ ਕਰਨਾ ਹੀ ਨਹੀਂ ਆਉਂਦਾ। ਮਾੜਾ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈ, ਨਿਰੰਕਾਰ ਕੋਲ ਲਫ਼ਜ਼ ਹੀ ਨਹੀਂ ਹੈ। ਮਾੜਾ ਝੋਲੀ ਪਾ ਦਿੱਤਾ, ਲੈ ਤੂੰ ਮਾੜਾ ਦੇ ਦੇ। ਕਿਉਂਕਿ ਮਾਂ ਬਾਪ ਕਦੇ ਧੀ ਪੁੱਤ ਦਾ ਮਾੜਾ ਨਹੀਂ ਮੰਗਦੇ, ਧੀ ਪੁੱਤ ਇੱਕ ਦੂਜੇ ਦਾ ਮਾੜਾ ਜ਼ਰੂਰ ਮੰਗ ਲੈਂਦੇ ਨੇ। ਇਹ ਜੇ ਸਾਡੇ ਨੁਕਤਾ ਸਮਝ ਆ ਜਾਏ ਤਾਂ ਅਸੀਂ ਬ੍ਰਹਮ ਗਿਆਨੀ ਬਣ ਜਾਵਾਂਗੇ। ਕੋਈ ਵੱਡੀ ਅਵਸਥਾ ਨਹੀਂ ਹੈ, ਪਰ ਬਣਨਾ ਵੀ ਬਹੁਤ ਵੱਡਾ ਹੈ। ਸਤਿਗੁਰੂ ਕਹਿੰਦੇ ਨੇ ਦੁੱਖ ਨਾ ਦੇਈ ਕਿਸੇ ਦੀ, ਸੁਪਨੇ ਦੇ ਵਿੱਚ ਵੀ ਕਿਸੇ ਦਾ ਦਿਲ ਨਾ ਦੁਖਾ ਲਈ, ਦਿਲ ਨਾ ਦੁਖਾ ਲਈ। ਤੇਰਾ ਕੋਈ ਦੁਖਾ ਜਾਏ ਕੋਈ ਦਿੱਕਤ ਨਹੀਂ, ਪਰ ਤੂੰ ਦਿਲ ਨਾ ਦੁਖਾ ਲਈ ਕਿਸੇ ਦਾ। ਪਤ ਸਿਉ ਘਰ ਜਾਵੋ, ਆਪਣੀ ਇੱਜ਼ਤ ਸਮੇਤ ਘਰੇ ਜਾਏਗਾ ਨਿਰੰਕਾਰ ਦੇ। ਕਹਿੰਦੇ ਜਿਸ ਤਰ੍ਹਾਂ ਧੀ ਪੇਕੇ ਘਰ ਹੁੰਦੀ ਹੈ, ਇੱਕ ਦਿਨ ਉਹਨੂੰ ਉੱਠ ਕੇ ਸਹੁਰੇ ਘਰ ਜਾਣਾ ਹੀ ਪੈਂਦਾ ਹੈ। ਸਹੁਰੇ ਘਰ ਤੋਂ ਅਰਥੀ ਨਿਕਲਦੀ ਹੈ। ਸਤਿਗੁਰੂ ਕਹਿੰਦੇ ਨੇ ਇਹ ਵੀ ਤੇਰਾ ਪੇਕਾ ਘਰ ਹੈ। ਧੀ ਦੇ ਜਿਵੇਂ ਵਿਆਹੇ ਬਾਅਦ ਸਹੁਰੇ ਘਰੋਂ ਹੀ ਪਰਖ ਹੁੰਦੀ ਹੈ ਵੀ ਕਿੰਨਾ ਕੁ ਉਹਨੂੰ ਗਿਆਨ ਹੈ, ਕਿੰਨਾ ਕੁ ਉਹਨੇ ਮਾਂ-ਬਾਪ ਤੋਂ ਅਕਲ ਸਿੱਖੀ ਹੈ। ਕਹਿੰਦੇ ਇਸੇ ਤਰ੍ਹਾਂ ਇਸ ਪੇਕੇ ਘਰ ਤੋਂ, ਮਾਤ ਲੋਕ ਤੋਂ ਜਦੋਂ ਕੂਚ ਕਰ ਜਾਏਗਾ, ਨਿਰੰਕਾਰ ਦੇ ਸਹੁਰੇ ਘਰ ਜਾਏਗਾ, ਉੱਥੇ ਵੀ ਤੇਰੀ ਪਰਖ ਹੋਏਗੀ ਕਿੰਨੇ ਕੁ ਗਿਆਨ ਸਿੱਖੇ ਨੇ, ਕਿੰਨੀ ਕੁ ਅਕਲ ਲਈ ਹੈ। ਸਤਿਗੁਰੂ ਕਹਿੰਦੇ ਨੇ ਬਸ ਇਹੀ ਨੁਕਤਾ ਜਦੋਂ ਸਮਝ ਗਿਆ ਤੇ ਪੇਕੇ ਘਰ ਚੋਂ ਜੇ ਸਿੱਖ ਕੇ ਆਇਆ ਤੇ ਸਹੁਰੇ ਘਰ ਧੀ ਦੀ ਕਦਰ ਹੁੰਦੀ ਹੈ, ਨਹੀਂ ਤੇ ਫਿੱਟ ਲਾਹਨਤਾਂ ਪੈਂਦੀਆਂ ਨੇ। ਜੇ ਨਿਰੰਕਾਰ, ਸਤਿਗੁਰੂ ਕਹਿੰਦੇ ਨੇ ਜੇ ਇਸ ਸੰਸਾਰ 'ਚ ਸਿੱਖ ਗਿਆ ਗੁਣ ਇਕੱਠੇ ਕਰਨੇ ਤੇ ਨਿਰੰਕਾਰ ਦੇ ਦਰਬਾਰ 'ਚ ਵੀ ਸਿਫਤ ਸ਼ਲਾਘਾ ਹੋਏਗੀ, ਨਹੀਂ ਤਾਂ ਫਿੱਟ ਲਾਹਨਤ ਪਏਗੀ। ਕਿਤੇ ਕਿਸੇ ਦਾ ਦਿਲ ਨਾ ਦੁਖਾਵੀਂ, ਨਾਲ ਆਪਦੇ ਪੱਤ ਇੱਜ਼ਤ ਦੇ ਨਾਲ ਪੱਤ ਸਿਉ ਘਰ ਜਾਵੋ, ਘਰੇ ਜਾਏਗਾ। ਪਤਿਤ ਪੁਨੀਤ ਕਰਤਾ ਪੁਰਖ ਨਾਨਕ ਸੁਣਾਵੋ। ਪਤਿਤ ਪੁਨੀਤ ਉਹ ਐਜਾ ਹੈ ਮਾਂ ਬਾਪ ਸ਼ਰਾਬੀ ਪੁੱਤ ਨੂੰ ਵੀ ਗਲੇ ਨਾਲ ਲਾਉਂਦੇ ਨੇ, ਕਿਉਂ? ਕਿਧਰੇ ਸੁਧਰ ਜਾਏ। ਉਹ ਮੇਰਾ ਸਤਿਗੁਰੂ ਵੀ ਐਸਾ ਹੈ। ਅਸੀਂ ਕਰੋੜਾਂ ਪਾਪ ਕਰਦੇ ਹਾਂ, ਜੇਤਾ ਸਮੁੰਦਰ ਸਾਗਰ ਨੀਰ ਭਰਿਆ ਤੇਤੇ ਔਗੁਣ ਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਆਗੜ ਬਰਾਬਰ ਤਪੈ ਭੀਤਰ ਵਗੈ ਗਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਮੇਰੇ ਸਤਿਗੁਰੂ ਕਹਿੰਦੇ ਨੇ ਜਿੰਨਾ ਸਮੁੰਦਰਾਂ 'ਚ ਪਾਣੀ ਮੇਰੇ ਸਤਿਗੁਰੂ ਉਨਾ ਮੇਰੇ ਔਗੁਣ ਹੈ, ਪਰ ਫਿਰ ਵੀ ਔਗੁਣਾਂ ਤੋਂ ਬਚਾ ਕੇ, ਗੰਦਗੀ ਤੋਂ ਚੱਕ ਕੇ, ਇੱਲ ਵਾਂਗੂ ਜਿਹੜੀ ਸਾਡੀ ਫਿਤਰਤ ਹੈ ਲੋਭੀ ਜੰਤ ਨੂੰ ਬਚਾ ਕੇ ਮੇਰਾ ਸਤਿਗੁਰੂ ਐਸਾ ਹੈ ਪਤਿਤ ਪੁਨੀਤ ਕਰਤਾ ਪੁਰਖ। ਮੇਰਾ ਕਰਤਾ ਪੁਰਖ ਐਸਾ ਹੈ ਪਾਪੀਆਂ ਨੂੰ ਵੀ ਤਾਰ ਦਿੰਦਾ। ਜਾਮਲ ਪਾਪੀ ਜਗ ਜਾਣੈ ਨਿਮਖ ਮਾਹਿ ਨਿਸਤਾਰਾ। ਗਨਕਾ ਉਤਰੀ ਕਹਿ ਤੋ ਗਨਕਾ ਤੋਂ ਤਾਂ ਵੱਡਾ ਕੋਈ ਪਾਪ ਨਹੀਂ ਹੈ ਜਿਹੜੀ ਵਿਸ਼ੇ ਵਿਕਾਰਾਂ 'ਚ ਗਲਤਾਨ ਸੀ। ਸਤਿਗੁਰੂ ਕਹਿੰਦੇ ਨੇ ਜੇ ਉਧਰ ਸਕਦੀ ਹੈ ਤਾਂ ਮਨੁੱਖਾ ਜੇ ਕਿਧਰੇ ਬੇਨਤੀ ਤੂੰ ਕਰ ਲੈ ਤਾਂ ਤੂੰ ਵੀ ਉਧਰ ਜਾਏਗਾ, ਉਧਾਰ ਹੋ ਜਾਏਗਾ। ਪਤਿਤ ਪੁਨੀਤ ਕਰਤਾ ਪੁਰਖ, ਕਰੋੜਾਂ ਪਾਪ ਮੇਰੇ ਬਖਸ਼ਣ ਹਾਰਾ ਹੈ। ਜੇ ਕਿਧਰੇ ਸਾਨੂੰ ਅਰਦਾਸ ਕਰਨੀ ਆ ਜੇ, ਬੇਨਤੀ ਕਰਨੀ ਆ ਜੇ, ਸਮਾਂ ਨਹੀਂ ਲਾਉਂਦਾ ਫਿਰ। ਕਰਤਾ ਪੁਰਖ ਮੇਰਾ ਕਰਤਾ ਪੁਰਖ ਨਿਰੰਕਾਰ ਐਸਾ ਹੈ। ਨਾਨਕ ਸੁਣਾਵਾਂ, ਨਾਨਕ ਇਹ ਗੱਲ ਸੁਣਾਣੀ ਕਰਦਾ ਭਾਈ, ਮੰਨ ਕੇ ਚੱਲਣਾ। ਜੇ ਸਤਿਗੁਰੂ ਨੂੰ ਪਾ ਗਿਆ ਕਰੋੜਾਂ ਕੀਤੇ ਪਾਪ ਬਖਸ਼ੇ ਜਾਣਗੇ, ਪਰ ਇਹ ਨਾ ਹੋਵੇ ਵੀ ਮੈਂ ਬਾਅਦ ਚ ਸਤਿਗੁਰੂ ਨੂੰ ਪਾ ਜਾਣਾ, ਪਹਿਲਾਂ ਪਾਪ ਕਰ ਲਈਏ। ਸਤਿਗੁਰੂ ਕਹਿੰਦੇ ਨੇ ਇਹ ਮੈਂਟੈਲਿਟੀ ਦਾ ਕਦੇ ਉਧਾਰ ਨਹੀਂ ਹੋਏਗਾ। ਅਣਭੁੱਲਤਾ ਚ ਕੀਤੇ ਪਾਪ, ਅਗਿਆਨਤਾ ਚ ਕੀਤੇ ਪਾਪ ਬਖਸ਼ਣਹਾਰਾ ਹੈ, ਪਰ ਪਛਤਾਤਾਪ ਹੋਵੇ ਤਾਂ। ਇਹ ਸਤਿਗੁਰੂ ਦੀ ਵਡਿਆਈ। ਸਤਿਗੁਰੂ ਬਾਰ-ਬਾਰ ਸਾਨੂੰ ਉਦਾਹਰਣ ਦਾ, ਡੁੱਬਣਿਆਂ ਨੂੰ ਤਾਰਨ ਦਾ ਤਰੀਕਾ ਦੱਸ ਰਹੇ ਨੇ, ਭਾਈ ਕਿਧਰੇ ਤਰਨਾ ਆ ਜਾਏ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ। ਵੱਧ ਘੱਟ ਬੋਲਿਆ ਦਾਸ ਦਾ ਨਾਚ ਕਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।